ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਮਟਰ ਪਨੀਰ ਦੀ ਭੁਰਜੀ। ਇਹ ਭੁਰਜੀ ਨੂੰ ਅਸੀਂ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ, ਜਿਸ ਤਰ੍ਹਾਂ ਬੱਚੇ ਮਟਰ ਨਹੀਂ ਖਾਂਦੇ ਤੇ ਇਸ ਤਰੀਕੇ ਨਾਲ ਅਸੀਂ ਜਦੋਂ ਭੁਰਜੀ ਬਣਾ ਕੇ ਤਿਆਰ ਕਰਾਂਗੇ ਤੇ ਬੱਚੇ ਇਹਨੂੰ ਖਾਣਗੇ। ਚਲੋ ਫਿਰ ਵੇਖੋ ਕਿ ਵੀਡੀਓ ਦੇ ਵਿੱਚ ਅਸੀਂ ਕਿਸ ਤਰੀਕੇ ਨਾਲ matar paneer bhurji ਬਣਾ ਕੇ ਤਿਆਰ। ਤੇ ਵੀਡੀਓ ਨੂੰ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਮਟਰ ਪਨੀਰ ਭੁਰਜੀ ਬਣਾਵਾਂਗੇ। ਇਹਦੇ ਲਈ ਅਸੀਂ 250 ਗ੍ਰਾਮ ਪਨੀਰ ਲਿਆ ਵਾ, ਘਰ ਦਾ ਬਣਾਇਆ ਹੋਇਆ ਪਨੀਰ ਆ। ਇੱਕ ਟਮਾਟਰ ਮੋਟੇ ਸਾਈਜ਼ ਦਾ, ਤਿੰਨ ਪਿਆਜ਼ ਆ ਤੇ ਇੱਕ ਬਾਉਲ ਅਸੀਂ ਲਏ ਆ ਮਟਰ ਤੇ ਦੋ ਤਿੰਨ ਹਰੀਆਂ ਮਿਰਚਾਂ। ਪਿਆਜ਼ਾਂ ਨੂੰ ਅਸੀਂ ਬਰੀਕ ਕਟਿੰਗ ਕਰ ਲਈ। ਪਿਆਜ਼ ਤੇ ਮਿਰਚਾਂ ਦੀ ਕਟਿੰਗ ਅਸੀਂ ਕਰ ਲਈ। ਕੜਾਹੀ ਰੱਖ ਲਈ ਆ। ਹੁਣ ਅਸੀਂ ਸਰੋਂ ਦਾ ਤੇਲ, ਤੁਸੀਂ ਕੋਈ ਹੋਰ ਵੀ ਤੇਲ ਪਾ। ਇੱਕ ਕੜਛੀ ਅਸੀਂ ਤੇਲ ਲਿਆ ਵਾ। ਤੇਲ ਗਰਮ ਹੋਣ ਦਿੰਨੇ ਆ ਚੰਗੀ ਤਰ੍ਹਾਂ। ਤੇਲ ਗਰਮ ਹੋ ਗਿਆ। ਇੱਕ ਚਮਚਾ ਜੀਰਾ ਪਾਵਾਂਗੇ, ਇੱਕ ਪਿੰਚ ਹਿੰਗ। ਜੀਰੇ ਨੂੰ ਅਸੀਂ ਲਾਲ ਕਰ ਲਾਂਗੇ। ਪਿਆਜ਼ ਪਾ ਲੈਨੇ ਆ, ਨਾਲ ਹੀ ਹਰੀਆਂ ਮਿਰਚਾਂ। ਪਿਆਜ਼ ਨੂੰ ਅਸੀਂ ਭੁੰਨ ਲੈਨੇ ਆ। ਦੂਜੀ ਸਾਈਡ ਤੇ ਅਸੀਂ ਟਮਾਟਰ ਦੀ ਕਟਿੰਗ ਕਰ, ਪਿਆਜ਼ ਨੂੰ ਹਲਕਾ ਗੁਲਾਬੀ ਭੁੰਨ ਲਿਆ, ਇਸ ਤੋਂ ਜ਼ਿਆਦਾ ਨਹੀਂ ਭੁੰਨਾਂਗੇ ਪਿਆਜ਼ ਨੂੰ। ਟਮਾਟਰ ਪਾ ਲੈਨੇ ਆ। ਟਮਾਟਰ ਨੂੰ ਸੌਫਟ ਕਰਾਂਗੇ। ਜਲਦੀ ਸੌਫਟ ਕਰਨ ਲਈ ਅਸੀਂ ਥੋੜਾ ਜਿਹਾ ਨਮਕ ਪਾ ਦਿੰਨੇ ਆ। ਨਮਕ ਪਾਉਣ ਨਾਲ ਟਮਾਟਰ ਜਿਹੜੇ ਬਹੁਤ ਜਲਦੀ ਸੌਫਟ। 1-2 ਮਿੰਟ ਇਹਨੂੰ ਹੋਰ ਭੁੰਨ ਲਾਂਗੇ। ਟਮਾਟਰਾਂ ਨੂੰ ਸੌਫਟ ਕਰ ਲਿਆ ਚੰਗੀ ਤਰ੍ਹਾਂ। ਹੁਣ ਅਸੀਂ ਜਿਹੜੇ ਹਰੇ ਮਟਰ ਲਏ ਆ, ਇਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਭੁੰਨ ਲਈ। 2-3 ਮਿੰਟ ਇਹਨਾਂ ਨੂੰ ਵੀ ਅਸੀਂ ਭੁੰਨ ਲਾਂਗੇ। ਮਟਰਾਂ ਨੂੰ ਭੁੰਨਦਿਆਂ ਨੂੰ 2-3 ਮਿੰਟ ਫਲੇਮ ਨੂੰ ਸਲੋ ਕਰਕੇ ਫਿਰ ਅਸੀਂ ਇਹਨੂੰ ਕਵਰ ਕਰ ਦਿੰਦੇ। ਮਟਰ ਜਿਹੜੇ ਚੰਗੀ ਤਰ੍ਹਾਂ ਸੌਫਟ ਹੋ ਜਾਣ। ਚੈੱਕ ਕਰ ਲੈਂਦੇ ਆ। ਇਹਨੂੰ 3-4 ਮਿੰਟ ਹੋ ਗਿਆ ਪੱਕਦਿਆਂ ਨੂੰ। ਮਟਰ ਕਾਫੀ ਸੌਫਟ ਹੋ ਗਏ ਆ। ਹੁਣ ਇਹਦੇ ਵਿੱਚ ਅਸੀਂ ਮਸਾਲੇ ਪਾ ਲੈਂਦੇ। ਹਲਦੀ ਪਾਵਾਂਗੇ, ਕਸ਼ਮੀਰੀ ਦੇਗੀ ਲਾਲ ਮਿਰਚ, ਇਹਨੂੰ ਅਸੀਂ ਕਲਰ ਵਾਸਤੇ ਪਾਵਾਂਗੇ। ਗਰਮ ਮਸਾਲਾ, ਕਿਚਨ ਕਿੰਗ ਮਸਾਲਾ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਵਾ। ਇਹਨਾਂ ਮਸਾਲਿਆਂ ਨੂੰ ਮਿਕਸ ਕਰ ਲੈਂਦੇ ਆ। ਪਨੀਰ ਨੂੰ ਅਸੀਂ ਕੱਦੂਕਸ ਕਰ ਲਿਆ ਵਾ, ਇਹਨੂੰ ਅਸੀਂ ਇਹਦੇ ਵਿੱਚ ਮਿਕਸ ਕਰ ਦਿੰਦੇ। ਚੰਗੀ ਤਰ੍ਹਾਂ ਮਿਕਸ ਕਰ ਲਿਆ ਸੀ ਪਨੀਰ ਨੂੰ ਮਟਰਾਂ ਦੇ ਨਾਲ। ਥੋੜੀ ਜਿਹੀ ਅਸੀਂ ਕਸੂਰੀ ਮੇਥੀ ਲਈ ਆ, ਇਹਨੂੰ ਅਸੀਂ ਤਵੇ ਤੇ ਸੇਕ ਲਿਆ ਵਾ, ਇਹਨੂੰ ਇਹਦੇ ਉੱਪਰ ਪਾ ਲੈਂਦੇ। ਇਹ ਖਾਣ 'ਚ ਬਹੁਤ ਹੀ ਟੇਸਟੀ। ਇਹਨੂੰ ਅਸੀਂ ਪਰੌਂਠੀ ਨਾਲ, ਨਾਨ ਨਾਲ ਜਾਂ ਫੁਲਕੇ ਨਾਲ ਵੀ ਖਾ ਸਕਦੇ। ਇਹ ਬੱਚਿਆਂ ਦੀ ਵੀ ਪਸੰਦ। ਜਦੋਂ ਤੁਸੀਂ ਬਣਾਓਗੇ ਤੇ ਬੱਚੇ ਦੁਬਾਰਾ ਮੰਗ। ਮਟਰ ਪਨੀਰ ਦੀ ਭੁਰਜੀ ਬਣ ਕੇ ਤਿਆਰ। ਹੁਣ ਅਸੀਂ 2 ਮਿੰਟ ਅਸੀਂ ਇਹਨੂੰ ਸੇਕ ਚੈੱਕ ਕਰ ਲੈਨੇ ਆ। 2 ਮਿੰਟ ਅਸੀਂ ਸੇਕ ਲਵਾ ਲਿਆ ਵਾ। ਤੁਸੀਂ ਵੇਖ ਸਕਦੇ ਜੀ, ਬਹੁਤ ਹੀ ਵਧੀਆ ਜਿਹੜੀ ਆ ਪਨੀਰ ਮਟਰ ਦੀ ਭੁਰਜੀ ਬਣ ਕੇ ਤਿਆਰ ਹੋਈ। ਹਰੇ ਧਨੀਏ ਨਾਲ ਗਾਰਨਿਸ਼ ਕਰ ਲੈਂਦੇ ਆ। ਕੜਾਹੀ ਇਹਨੇ ਬਿਲਕੁਲ ਛੱਡ ਦਿੱਤੀ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ, ਖਾਣ 'ਚ ਵੀ ਬਹੁਤ ਹੀ ਸਵਾਦ। ਚਲੋ ਫਿਰ ਮਿਲਦੇ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।